ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਵੇਂ ਸਾਨੂੰ ਪਤਾ ਹੀ ਹੈਗਾ ਕਿ 1 ਤਾਰੀਖ ਨੂੰ ਵੋਟਾਂ ਪੈਨੀਆਂ ਨੇ ਤੇ ਹੁਣ ਆ ਲਾਸਟ 48 ਘੰਟੇ ਜਿਹੜੇ ਹੈਗੇ ਆ ਉਹ ਰਹਿ ਗਏ ਨੇ ਤੇ ਆਪਾਂ ਆਮ ਤੌਰ ਤੇ ਵੇਖਿਆ ਹੈ ਕਿ ਆ ਆਖਿਰ ਦੇ 48 ਘੰਟੇ ਵਿੱਚ ਕਈ ਸਾਰੇ ਇਸ ਤਰੀਕੇ ਦੇ ਵਿਅਕਤੀ ਹੁੰਦੇ ਨੇ ਜੋ ਕਿਸੇ ਤਰੀਕੇ ਨਾਲ ਵੋਟਾਂ ਨੂੰ ਪ੍ਰਭਾਵਿਤ ਕਰਨ ਲਈ ਪਾਵੇਂ ਉਹ ਕੈਸ਼ ਦੀ ਸੂਰਤ ਵਿੱਚ ਹੋਵੇ ਪਾਵੇਂ ਉਹ ਨਿਕਰ ਦੀ ਸੂਰਤ ਵਿੱਚ ਹੋਵੇ ਪਾਵੇਂ ਇਸ ਵਾਰ ਜਿਹੜਾ ਮੈਨੂੰ ਇਨਫੋਰਮੇਸ਼ਨ ਮਿਲ ਰਹੀ ਹੈਗੀ ਕਿ ਕੁਝ ਲੋਕੀ ਇਹ ਜੀ ਵੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਕੋਈ ਫ੍ਰੀ ਬੀਜ਼ ਦੁਕਾਨਾਂ ਤੋਂ ਜਿਹੜਾ ਹੈਗਾ ਪਬਲਿਕ ਨੂੰ ਵੰਡ ਦਈਏ ਤੇ ਮੈਂ ਸਾਰਿਆਂ ਨੂੰ ਇੱਕ ਵਾਰ ਜਿਹੜਾ ਹੈਗਾ ਆ ਵਾਰਨ ਕਰਨਾ ਚਾਹਾਂਗਾ ਕਿ ਇਸ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਕੋਈ ਹਰਕਤ ਨਾ ਕਰਨ ਜੇ ਕੋਈ ਵੀ ਇਸ ਤਰੀਕੇ ਦੀ ਹਰਕਤ ਕਰੇਗਾ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਆਪਾਂ ਸਖਤ ਕਾਰਵਾਈ ਕਰਾਂਗੇ ਇਹਦੇ ਨਾਲ ਮੈਂ ਉਹ ਦੁਕਾਨਦਾਰ ਜਾਂ ਜਿਹੜੇ ਹੌਲ ਸੇਲਰਸ ਨੇ ਜਾਂ ਫਿਰ ਫਰਮਸ ਨੇ ਜਾਂ ਡੀਟੀ ਲੋਸ ਨੇ ਜਿਹੜੇ ਕਿ ਇਸ ਤਰੀਕੇ ਨਾਲ ਕਿਸੇ ਵੀ ਕੈਂਡੀਡੇਟ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਕੈਂਡੇ ਕਿਸੇ ਤਰੀਕੇ ਨਾਲ ਕੋਈ ਫਰੀ ਵੀ ਵੰਨਣ ਦੀ ਕੋਸ਼ਿਸ਼ ਕਰਦੇ ਆ ਭਾਵੇਂ ਉਹ ਫੈਨ ਹੋਵੇ ਕੂਲਰ ਹੈਗੇ ਹੈ ਇਸ ਤਰੀਕੇ ਦੀ ਚੀਜ਼ਾ ਜਿਹੜਾ ਆਪਾਂ ਆਮ ਤੌਰ ਤੇ ਇੱਥੇ ਪ੍ਰਥਾ ਨਹੀਂ ਹੈ ਕਿ ਪਰ ਫਿਰ ਵੀ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜੇ ਕੋਈ ਇਸ ਤਰੀਕੇ ਦਾ ਵਿਅਕਤੀ ਕੋਸ਼ਿਸ਼ ਕਰਦਾ ਵੀ ਹੈ ਤੇ ਆਪਾਂ ਜਿਹੜਾ ਹੈਗਾ ਡਾਇਰੈਕਸ਼ਨ ਦਿੱਤੀ ਹੈਗੀ ਇੱਕ ਰਿਕਵੈਸਟ ਵੀ ਕੀਤੀ ਹੈਗੀ ਆਪਣੇ ਐਡੀਸ਼ਨਲ ਕਮਿਸ਼ਨਰ ਟੈਕਸੇਸ਼ਨ ਜਿਹੜੇ ਇਨਵੈਸਟੀਗੇਸ਼ਨ ਵਿੰਗ ਦੇ ਹੈਗੇ ਆ ਕਿ ਉਹ ਪ੍ਰੋਪਰ ਡਾਟਾ ਮਾਈਨਿੰਗ ਕਰਕੇ ਇਹਨਾਂ ਸਾ ਫਰਮਸ ਦੀ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਚੈੱਕ ਕਰਨਗੇ ਕਿ ਉਹਨਾਂ ਨੇ ਕਿਸ ਇਸ ਮੰਥ ਇਲੈਕਸ਼ਨ ਦੇ ਆਸ-ਪਾਸ ਕਿਸ ਤਰੀਕੇ ਦੀ ਸੇਲ ਤੇ ਪਰਚੇਸ ਜਿਹੜੀ ਹੈਗੀ ਇਹਨਾਂ ਚੀਜ਼ਾਂ ਦੀ ਦਿਖਾਈ ਆਏਗੀ ਹੈ ਤੇ ਜੇ ਸਾਨੂੰ ਕਿਸੇ ਵੀ ਫਰਮ ਤੇ ਕਿਸੇ ਵੀ ਰਿਟੇਲ ਆਊਟਲਟ ਤੇ ਇਸ ਤਰੀਕੇ ਦਾ ਸ਼ੱਕ ਪੈਦਾ ਹੁੰਦਾ ਹੈ ਤੇ ਉਹਨਾਂ ਦੀ ਪ੍ਰੋਪਰ ਸਕਰੂਟੀਨੀ ਹੋਏਗੀ ਤੇ ਉਹਨਾਂ ਦੇ ਜਿਹੜਾ ਆਪਣਾ GST ਐਕਟ ਹੈ ਉਹਦੇ ਆ ਬੇਸਿਸ ਤੇ ਪਿਛਲੇ 6 ਸਾਲ ਦੀ ਜਿਹੜਾ ਵੀ ਉਹਨਾਂ ਦੀ ਰਿਟਰਨਸ ਹੈਗੀ ਹੈ ਉਹਨਾਂ ਦੀ ਪ੍ਰੋਪਰ ਸਕਰੂਟੀਨੀ ਤੇ ਉਹਨਾਂ ਦਾ ਪ੍ਰੋਪਰ ਟੈਕਸ ਐਨਾਲਿਸਿਸ ਜਿਹੜਾ ਹੈਗਾ ਉਹ ਕੀਤਾ ਜਾਊਗਾ ਤੇ ਮੈਂ ਸਾਰਿਆਂ ਨੂੰ ਇਹ ਹੀ ਬੇਨਤੀ का कि सुचेत रहन कि किसी तरीके नाल किसी देवर्गलावे विच आके इस तरीके की कोशिश बिल्कुल ना करन कि ओ किसी कैंडिडेट या पॉलिटिकल पार्टी नु फ्रीबीज वणन विच किसी तरीके नाल फैसिलिटेट करन थैंक यू